ਆ ਗਿਆ guys, ਐਂਟਰੀ ਹੋ ਗਈ ਬਾਈ ਜੀ ਦੀ। ਹੇ guys, ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਆਪਣਾ ਅੱਜ ਦਾ ਨਵਾਂ ਵਲੌਗ ਤੁਹਾਡੇ ਲਈ ਲੈ ਕੇ ਆਇਆ। ਸੋ ਮੈਂ ਹੁਣੀ ਹੁਣੀ ਉੱਠਿਆ ਸੀ, ਮੈਂ ਤੁਹਾਨੂੰ ਰੋਟੀ ਖਾ ਕੇ ਮਿਲਦਾ, ਫਿਰ ਆਪਾਂ ਨੂੰ ਇੱਕ ਦੋ ਕੰਮ ਕਰਦੇ ਹਾਂ ਆਪਾਂ। ਫਿਰ ਗਾਇਸ ਆਪਾਂ ਰੋਟੀ ਖਾ ਲਈ ਸੀ ਤੇ ਆਪਾਂ ਮਾੜਾ ਜਿਹਾ ਕੰਮ ਸੀ ਆਪਾਂ ਨੂੰ ਕੰਪਿਊਟਰ ਤੋਂ ਆਪਾਂ ਡਾਟਾ ਟ੍ਰਾਂਸਫਰ ਕਰਨਾ ਸੀ ਫੋਨ ਦੇ ਵਿੱਚ, ਕੰਪਿਊਟਰ ਦੇ ਵਿੱਚੋਂ ਕੱਢ ਕੇ। ਸੋ ਆਪਾਂ ਤੁਹਾਨੂੰ ਡਾਟਾ ਟ੍ਰਾਂਸਫਰ ਕਰਕੇ ਮਿਲਦੇ ਹਾਂ। ਸਿੱਧੂ ਮੂਸੇ ਵਾਲਾ। ਗਾਇਸ ਆਪਣੀ ਫਾਈਲ ਟ੍ਰਾਂਸਫਰ ਹੋ ਰਹੀ ਹੈ। ਗਾਇਸ ਲੁੱਕ ਚੈੱਕ ਕਰੋ ਜੁਪੀਟਰ ਦੀ ਕਿਵੇਂ ਲੱਗ ਰਹੀ ਆ, ਹੁਣੇ ਨਵਾਈ ਆ, ਚੈੱਕ ਕਰੋ ਫਿਰ ਲੁੱਕ। ਗਾਇਸ ਆਪਾਂ ਰੋਟੀ ਖਾ ਲਈ ਸੀ 2 ਵਜੇ, ਹੁਣੇ 4 ਵੱਜ ਗਏ। ਸੋ ਤੁਹਾਨੂੰ ਘੰਟੇ ਕੁ ਤੱਕ ਨਹਾ ਧੋ ਕੇ ਮਿਲਦੇ ਆ, ਫਿਰ ਆਪਾਂ AS ground 'ਚ ਲੈ ਕੇ ਜਾਂਦੇ ਹਾਂ ਤੁਹਾਨੂੰ ਉੱਥੇ ਦਾ ਮਾਹੌਲ ਦਿਖਾਉਂਦੇ ਹਾਂ। ਮਾਹੌਲ ਤਾਂ ਕਾਹਦਾ ਹੈ, ਖੇਡਣ ਖੁੱਡਣ ਵਾਲੀ ਆ। ਸੋ ਆਪਾਂ ਘੰਟਾ ਕੁ ਫੁੱਟਬਾਲ ਖੇਡ ਕੇ ਤੁਹਾਨੂੰ ਮਿਲਦੇ ਹਾਂ ਤੁਹਾਨੂੰ, ਉਹ ਨਹਾ ਧੋ ਕੇ ਮਿਲਦੇ ਹਾਂ ਤੁਹਾਨੂੰ ਫਿਰ। ਹੈਲੋ ਬਾਈ, ਸਤਿ ਸ਼੍ਰੀ ਅਕਾਲ। ਹੁਣ ਆਪਾਂ ਤਿਆਰ ਤਿਰ ਹੋ ਗਏ ਸੀ ਨਹਾ ਨੂੰ ਕੇ। ਸੋ ਆਪਾਂ ਹੁਣ ਸਮੋਸੇ ਲੈਣ ਚੱਲੇ ਹਾਂ। ਨਾਲ ਆਪਣੇ ਮਾਸੀ ਦਾ ਮੁੰਡਾ ਹੈ, ਨਾਲ ਦਾ ਨਾਲੇ ਪ੍ਰਿੰਸ ਕੱਲ੍ਹ ਵਾਲਾ। ਸੋ ਆਪਾਂ ਤੁਹਾਨੂੰ ਸਮੋਸੇ ਵਾਲੀ ਦੁਕਾਨ 'ਤੇ ਆ ਕੇ ਮਿਲਦੇ ਹਾਂ ਤੇ ਤੁਹਾਨੂੰ ਰੂਟ ਦਿਖਾਉਂਦੇ ਹਾਂ। ਬਹਿ ਚੁੱਕੇ ਸੀ ਤਿੰਨੇ ਜਾਣੇ, ਸੋ ਤੁਸੀਂ ਇੰਜੋਏ ਕਰੋ ਵਲੌਗ ਨੂੰ। ਗਾਇਸ ਅਸੀਂ ਤਿੰਨੇ ਜਾਣੇ ਬਹਿ ਚੁੱਕੇ ਆ। ਰੋਕ ਲਓ, ਰੋਕ ਲਓ। ਗਾਇਸ ਆਪਾਂ ਪਹੁੰਚ ਗਏ ਸੀ ਦੁਕਾਨ ਤੇ। ਆਹ ਦੁਕਾਨ ਆ, ਸੋ ਕਿੰਨੇ ਲੈਣੇ ਆ? ਦੁਕਾਨ ਤੇ ਆ ਗਏ ਸੀ। ਸੋ ਆਪਾਂ ਪਰਚੀ ਦੇਤੀ, ਹੁਣ ਆਪਾਂ ਸਮੋਸੇ ਲੈ ਕੇ ਨਿਕਲਦੇ ਆ ਤੇ ਸਾਹਮਣੇ ਚੌਂਕ ਦਿਖਾਉਂਦੇ ਆ। ਗਾਇਸ ਸਮੋਸੇ ਲੈ ਲਏ ਸੀ, ਸੋ ਆਪਾਂ ਹੁਣ ਘਰ ਨੂੰ ਚੱਲਦੇ ਆ। ਆਪਾਂ ਵਾਪਸੀ ਦਾ ਰੂਟ ਖਿੱਚਤਾ ਸੀ, ਸੋ ਆਪਾਂ ਉੱਥੇ ਜਾ ਕੇ ਘਰੇ ਜਾ ਕੇ ਸਮੋਸੇ ਖਾ ਕੇ ਤੁਹਾਨੂੰ AS ground ਲੈ ਕੇ ਜਾਂਦੇ ਆ ਅੱਜ।
ਅੱਜ ਇਹ
ਗਾਇਸ ਆਪਾਂ ਪੁਲ ਥੱਲੇ ਆ ਗਏ ਸੀ। ਗਾਇਸ ਅਸੀਂ ਘਰ ਪਹੁੰਚ ਗਏ ਸੀ, ਸੋ ਆਪਣੇ ਅਸੀਂ ਗਲੀ 'ਚ ਆ ਗਏ। ਸੋ ਤੁਹਾਨੂੰ ਘਰੇ ਆ ਕੇ ਮਿਲਦੇ ਆ। ਬਾਈ ਐਕਟਿਵਾ ਬੜੀ ਤੇਜ਼ ਚਲਾਉਂਦਾ ਯਾਰ। ਜੁਪੀਟਰ ਪਾਰ ਕਰਤੀ ਸੀ। ਗਾਇਸ ਚਾਬੀ ਵਿੱਚ ਹੀ ਰਹਿ ਗਈ, ਮੈਂ ਖੜ ਜਾ ਚੱਕਦਾ। ਚਲੋ ਬਾਈ ਚੱਲੀਏ ਅੰਦਰ। ਗਾਇਸ ਸਮੋਸੇ ਖਾ ਕੇ ਤੁਹਾਨੂੰ ਮਿਲਦੇ ਆ। ਸੋ ਅਸੀਂ ਇੰਜੋਏ ਕਰਕੇ ਤੇ ਸਾਡਾ ਸਾਹਮਣੇ ਬਲੌਗ ਚੱਲ ਰਿਹਾ। ਗਾਇਸ ਕੱਲ੍ਹ ਵਾਲਾ ਫੇਰ ਆ ਗਿਆ, ਹੈਲ ਵਾਲਾ ਬੰਦਾ, ਹੈਲ ਵਾਲਾ ਬੰਦਾ ਇਹ ਫੇਰ ਕੱਲ੍ਹ ਵਾਲਾ।
ਹਾਈ ਬੋਲੋ, ਹਾਈ।
ਹਾਏ ਬੋਲੋ, ਆਪਨੇ ਬਲੌਗ ਨਹੀਂ ਦੇਖਾ ਹਮਾਰਾ ਕੱਲ੍ਹ ਵਾਲਾ? ਆਪਣਾ ਯਾਰ ਮਿਲਿਆ ਕੱਲ੍ਹ ਵਾਲਾ, ਆਹ ਪਤਾ ਨਹੀਂ ਕੀ ਕਰੀ ਜਾਂਦਾ ਐਟਮ ਆਈ ਆ ਤੇ ਮਾਸੀ ਵਾਲਾ। ਸੋ ਇਹ ਥੋੜਾ ਉਹੀ ਇਹ ਅਸੀਂ AS ਚੱਲੇ ਸੀ ਹੁਣ। ਆ ਕੱਲ੍ਹ ਵਾਲਾ ਦੇਖ ਲਓ। ਆਪਾਂ ਹੁਣ AS ground ਚੱਲੇ ਸੀ, ਸੋ ਤੁਹਾਨੂੰ ਉੱਥੇ ਆ ਕੇ ਮਿਲਦੇ ਆ ਤੇ ਉੱਧਰ ਦਾ ਰਾਹ ਦਿਖਾਉਂਦੇ ਆ।
ਚੱਲਦੀ ਆ ਓਏ।
ਚਲੋ ਚੱਲੀਏ। TVS ਤੇ ਬਹਿ ਗਏ ਸੀ।
TVS ਤੇ ਆ ਕੱਲ ਵਾਲਾ ਜਵਾਕ।
ਸੋ ਆਪਾਂ ਹੁਣ AS ਦਾ ਰੂਟ ਖਿੱਚਦਾ,
ਪਹਿਲਾਂ ਵੀ TVS ਤੇ ਬੈਠੇ ਸੀ ਆਪਾਂ।
AS ਦਾ ਰੂਟ ਖਿੱਚਦਾ ਆਪਾਂ ਉੱਧਰ ਨੂੰ। ਸੋ ਇਹਦਾ ਫਾਇਦਾ ਬਹੁਤ ਆ, ਤੁਹਾਨੂੰ ਦੱਸਾਂਗੇ ਫਾਇਦੇ ਕੀ ਕੀ ਨੇ ਇਹਦੇ।
ਅਸੀਂ ਤਿੰਨ ਜਣੇ ਬੈਠੇ, ਨਾਲ ਮਾਸੀ ਵਾਲਾ ਤੇ ਨਾਲ ਨਾਲ ਦਾ ਉਹ ਜਿਹੜਾ ਐਕਟਿਵਾ ਮਾਸੀ ਵਾਲਾ ਕਹਿੰਦਾ ਆਪਾਂ ਪਹਿਲਾਂ ਟੈਂਕੀ ਵਾਲੇ ਪਾਰਕ ਚੱਲਦੇ ਆਂ, ਕਹਿੰਦਾ ਫਿਰ ਆਪਾਂ ਏਐਸ ਚੱਲਦੇ ਆਂ। ਸੋ ਮੈਂ ਕਿਹਾ ਚਲੋ ਠੀਕ ਹੈ, ਚੱਲਦੇ ਆਂ ਫਿਰ ਉੱਧਰ। ਫਿਰ ਆਪਾਂ ਇੱਧਰ 10 ਕੁ ਮਿੰਟ ਰੁਕ ਕੇ ਆਪਾਂ ਉੱਧਰ ਚੱਲਾਂਗੇ, ਤੁਹਾਨੂੰ ਇਸ ground ਦਾ ਵਿਊ ਦਿਖਾਉਂਦੇ ਆ। ਨਾਲ ਦਾ ਕਹਿੰਦਾ ਆਪਾਂ ਤਾਸ਼ ਖੇਡ ਕੇ ਚੱਲਦੇ ਆਂ।
ਓਏ ਨਾਲ ਦੇ ਨਹੀਂ ਕਿਹਾ ਵੀਰੇ, ਨਾਲ ਓਏ ਇੱਕ ਯਾਰ ਤੇਰੇ ਕੋਲ ਇੱਕ ਹੈ।
ਆ ਬੈਠਾ ਇਹ ਤਾਂ ਆਪਾਂ ਫਸ ਰਹੇ ਸੀ। ਸੋ ਆਪਾਂ ਆਪਣਾ ਆ ਫਸਾਤਾ ਨਾਲ ਦਾ, ਆਪਾਂ ਨੂੰ ਚਾਰ ਪੰਜ ਵਾਰ ਠੁੱਲੂ ਮਿਲਿਆ, ਫਿਰ ਆਪਾਂ ਇਹਨੂੰ ਫਸਾਇਆ, ਘਰ ਦਾ ਰੂਟ ਵਾਪਸ ਨੂੰ ਖਿੱਚਤਾ। ਸੋ ਬਾਈ ਮਾਸੀ ਵਾਲੇ ਨੂੰ ਘਰੋਂ ਫੋਨ ਆ ਗਿਆ ਸੀ, ਸੋ ਆਪਾਂ ਹੁਣ ਘਰ ਚੱਲੇ ਆ ਬਸ। ਸੋ ਆਪਾਂ ਤੋਂ ਬਾਅਦ ਆਪਾਂ ਤੁਹਾਨੂੰ ਏਐਸ ਲੈ ਕੇ ਚੱਲਦੇ ਆ।
ਜਲੂਸ ਕੱਢ ਦੇ ਤੂੰ ਮੇਰਾ, ਤੂੰ ਮੇਰਾ।
ਆ ਗਏ guys, ਐਂਟਰੀ ਹੋ ਗਈ ਬਾਈ ਜੀ ਦੀ। ਗਾਇਸ ਆਪਾਂ ਏਐਸ ਵੱਲ ਗੱਡੀ ਕੀਤੀ ਸੀ ਜੁਪੀਟਰ ਆਪਣੀ। ਸੋ ਆਪਾਂ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਖੋਬਰੀ ਚੱਲੀ ਸੀ, ਏਐਸ ਜਾ ਕੇ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ। ਸੋ ਵਲੌਗ ਨੂੰ ਇੰਜੋਏ ਕਰੋ ਤੇ ਮਾੜਾ ਰੋਡ ਦੇਖੋ। ਭਾਈ ਇਸ ਦੇ ਸਕੂਲ ਦੇ ਜਮਾਂ ਹੀ ਕੋਲ ਆ ਗਏ ਸੀ। ਸੋ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਅੰਦਰ।
ਉਹ ਬਾਲਿਆ ਸਕੂਲ।
ਜੁਪੀਟਰ ਖੜਾ ਕੇ ਸਾਹਮਣੇ ਵਾਲੀ ਸਕੂਲ ਤੁਹਾਨੂੰ ਦਿਖਾ ਦਿੰਦੇ ਆ ਮਾੜਾ ਜਿਹਾ। ਗਾਇਸ ਸਾਹਮਣੇ ਵਾਲੀ ਸਕੂਲ ਆ, ਖੇਡ ਖੇਡ ਪਹੁੰਚ ਗਏ, ਬਸ ਉਹ ਸਾਹਮਣੇ ਆ। ਗਾਇਸ ਆਪਾਂ ਏਐਸ ground ਆ ਗਏ ਸੀ। ਸੋ ਤੁਹਾਨੂੰ ਵਿਊ ਦਿਖਾਉਂਦੇ ਆ ਹੁਣ ਆਲੇ ਦੁਆਲੇ ਕੀ ਮਾਹੌਲ ਆ ਏਐਸ ਦਾ। ਆ ਬੇਲਾ ਇੱਧਰ ਵਾਲੀਬਾਲ ਖੇਡੀ ਜਾ ਰਹੀ ਆ ਮੁੰਡਿਆਂ ਵੱਲੋਂ, ਐਥਲੈਟਿਕ ਵਾਲੇ। ਇੱਧਰ ਫੁੱਟਬਾਲ ਖੇਡੀ ਜਾ ਰਹੀ ਆ ਤੇ ਲੋਕ ਸੈਰ ਕਰ ਰਹੇ ਨੇ। ਹਰੇਕ ਜਗ੍ਹਾ ਤੇ ਲਹਿਦੀ ਲਹਿਦੀ ਚੀਜ਼ ਹੋ ਰਹੀ ਆ। ਆਹ ਲਹਿਦਾ ਹੀ ਚੱਲ ਰਿਹਾ।
ਫਿਰ ਖੰਨੇ ਦੀ ਬਣਾ ਬਣਾ ਕੇ ਡਰ ਪਾਈ।
ਏਐਸ ground ਪਹੁੰਚ ਗਏ ਸੀ। ਆਹ ਦੇਖ ਲਓ ਇਹਨੂੰ। ਓ ਹੈਲੋ, ਆ ਕੀ ਹੋ ਰਿਹਾ? ਗਾਇਸ ਆਪਾਂ ਸੈਰ ਕਰ ਰਹੇ ਸੀ ਤੇ ਆਹ ਵਿਊ ਚੈੱਕ ਕਰੋ, ਆਹ ਇਹਨੂੰ ਦੇਖ ਲਓ। ਆਪਣੇ ਨਾਲ ਦਾ ਫੋਨ ਖਰਾਬ ਲੱਗ ਰਿਹਾ, ਸੋ ਗੂਗਲ ਪੇ ਕਰੋ, ਆਪਾਂ ਨੂੰ ਫੋਨ ਲੈ ਕੇ ਦੇਣਾ ਵਾ।
ਬਸ।
ਜਮਾਂ ਹੀ ਖਰਾਬ ਫੋਨ ਚੱਲਦਾ ਨਹੀਂ ਹੈਗਾ। ਸਨੈਪਚੈਟ ਦੀ ਭਾਲ 'ਚ ਫਿਰ ਰਿਹਾ ਮੁੰਡਾ। ਅੱਜ ਤਾਂ ਪਾ ਦਾਂਗੇ ਆਹ ਵਾਲਾ। ਗਾਇਸ ਏਐਸ ਦਾ ਵਿਊ ਚੈੱਕ ਕਰੋ ਸ਼ਾਮ ਦਾ। ਸੰਡੇ ਨੂੰ ਤਾਂ ਹਮੇਸ਼ਾ ਭੀੜ ਹੁੰਦੀ ਉਰੇ ਤੇ ਸ਼ਾਮ ਨੂੰ ਵੀ ਠੀਕ ਆ, ਵਧੀਆ ਹੈ। ਕਰੋ ਚੈੱਕ। ਗਾਇਸ ਅਸੀਂ ground ਆਏ ਸੀ, ਦੋ ਗੇੜੇ ਕੱਢ ਲਏ ਸੀ ਤੇ ਅਸੀਂ ਰੈਸਟ ਕਰ ਰਹੇ ਸੀ ਹੁਣ। ਸੋ ਤੁਹਾਨੂੰ ਕੱਲ੍ਹ ਦੇ ਵਲੌਗ ਵਿੱਚ ਸਕੂਲ ਦਿਖਾਵਾਂਗੇ ਅਸੀਂ ਪੁਰਾਣਾ ਆਪਦਾ।
ਇਹ ਕੱਲ ਤੁਹਾਨੂੰ ਇਹ ਕੱਲਾ ਬਲੌਗਿੰਗ ਕਰੂਗਾ ਇਹ।
ਤੇ ਕੱਲਾ ਨਹੀਂ, ਨਾਲ ਹੀ ਆਏਗਾ ਤੂੰ ਵੀ।
ਮੈਂ ਜਾਣਾ ਖੇਲਣ।
ਗਾਇਸ ਨਾਲ ਹੀ ਹੋਊਗਾ ਗੱਪਾਂ ਮਾਰਦਾ।
ਤੂੰ ਮੈਂ 5 ਵਜੇ ਆਏਗਾ ਮੈਨੂੰ।
4 ਵਜੇ ਚੱਲਾਂਗੇ। ਵਲੌਗ ਜ਼ਰੂਰੀ ਆ, ਸਕੂਲ ਦਿਖਾਣਾ ਜ਼ਰੂਰੀ ਹੈ ਕਿ ਤੇਰਾ ਉਹ ਜ਼ਰੂਰੀ ਆ? ਗਾਇਸ ਆਊਗਾ ਵਲੌਗ ਸਾਨੂੰ ਸਕੂਲ ਦਾ ਕੱਲ੍ਹ।
ਹਾਂ,
ਬੋਲ ਪਾ ਵੀ ਨਾਲ ਕੁਛ।
ਇਹਦਾ ਜ਼ੂਮ
ਫੋਕਸ ਚੈੱਕ ਕਰੋ 1x ਤੇ ਫੋਨ ਦਾ ਤੇ 2x ਤੁਹਾਨੂੰ ਮੈਂ ਦਿਖਾ ਰਿਹਾ ਹੁਣ। ਆ 2x ਮੇਰੇ ਫੋਨ 'ਚ ਉਹ ਕਰ ਰਿਹਾ, ਮੇਰੇ ਫੋਨ 'ਚ ਆਪਣੀਆਂ ਸਟ੍ਰੀਕਾਂ ਦੇਖ ਰਿਹਾ, ਇਹਦਾ ਫੋਨ ਸਾਈਡ ਤੇ ਪਿਆ।
ਉਹ ਕਰ।
ਕਹਿੰਦਾ ਮੇਰੀ ਖੁੱਲ ਗਈ ਪਟਾਕ ਦੇ।
ਇਹਦੇ ਨਾਲ ਦਾ ਮੇਰੇ ਫੋਨ 'ਚ ਆਪਣੀ ਸਨੈਪਚੈਟ ਆਈਡੀ ਓਪਨ ਕਰ ਰਿਹਾ ਸੇ ਪਾਸਵਰਡ ਦੇਖ ਲਿਓ ਤੁਸੀਂ, ਤੁਹਾਨੂੰ ਪਤਾ ਲੱਗ ਰਿਹਾ, ਜ਼ਰੂਰ ਕਰਿਓ। ਆਈਡੀ ਭਰ ਰਿਹਾ ਸੀ, ਪਾਸਵਰਡ ਨੂੰ ਪਤਾ ਨਹੀਂ ਸਾਲੇ ਨੂੰ।
ਓ ਯਾਰ, ਓ ਸੌਰੀ।
ਖਾਲੀ ਪਾਸਵਰਡ ਭੁੱਲ ਗਿਆ। ਘਰ ਨੂੰ ਚੱਲੇ ਆ, ਸਾਨੂੰ ਇੱਥੇ ਅੱਧਾ ਘੰਟਾ ਹੋ ਗਿਆ। ਸੋ ਹੁਣ ਘਰ ਨੂੰ ਚੱਲਦੇ ਆ ਆਪਾਂ। ਬਹੁਤ ਟਾਈਮ। ਆਈਡੀ ਮੇਰੀ ਸਰਚ ਕਰਕੇ ਉਹ ਕਰ ਲਿਓ, ਐਡ ਕਰ ਲਿਓ।
ਐਡ
ਗਾਇਸ, ਪ੍ਰਿੰਸ ਦੀ ਆਈਡੀ ਵੀ ਸਰਚ ਕਰ ਲਿਓ, ਉਹਨੂੰ ਫੋਲੋ ਕਰ ਲਿਓ ਬੱਚੇ ਨੂੰ।
ਗਾਇਸ, ਹੁਣ ਅਸੀਂ ਚੱਲੇ ਆ ਵਾਪਸ। ਸਾਨੂੰ ਇਹ ਹੋ ਗਿਆ ਸੀ ਅੱਧਾ ਘੰਟਾ ਜ਼ਿਆਦਾ ਟਾਈਮ, ਫਿਰ ਘੰਟੇ ਤੋਂ ਵੱਧ ਹੋ ਗਿਆ।
ਘੰਟੇ ਘੰਟੇ ਤੋਂ ਵੱਧ ਹੋ ਗਿਆ ਜੀ।
ਘਰੋਂ ਫੋਨ ਵੀ ਆ ਰਹੇ ਸੀਗੇ ਫਿਰ।
ਤੁਸੀਂ ਘਰ ਵੱਲ ਨੂੰ ਗੱਡੀ ਖਿੱਚਤੀ ਜੁਪੀਟਰ।
ਹਾਂ, ਤੁਹਾਨੂੰ ਦਿਖਾ ਦਿੰਦੇ ਆ।
ਸੋ ਤੁਹਾਨੂੰ ਘਰ ਜਾ ਕੇ ਮਿਲਦੇ ਆ ਤੇ ਰੋਡ ਦਿਖਾ ਦਿੰਦੇ ਆ ਮਾੜਾ ਮੋਟਾ।
ਮਹੱਲੇ ਚ ਆ ਗਏ ਅਸੀਂ, ਤੁਹਾਨੂੰ ਦਿਖਾ ਦਿੰਨੇ ਆ।
ਗਾਇਸ, ਸਾਨੂੰ ਆਪਣੇ ਫਰੈਂਡਸ ਮਿਲੇ ਨੇ ਆ, Gravity bro, Harsh bro, Keshav bro.
ਹੈ ਵਲੋਗਿੰਗ ਕਰਦੇ ਆ। ਪਾਣਾ ਕਦੋਂ ਨੇ? ਨਹੀਂ, ਕੋਲੇ ਆ ਗਏ ਤੇ ਹੁਣ ਤੁਹਾਨੂੰ ਘਰੇ ਆ ਕੇ ਮਿਲਦੇ ਆ, ਥੋੜਾ ਜਿਹਾ ਰਾਹ ਰਹਿ ਗਿਆ।
ਬਾਲ ਚੈੱਕ ਕਰੋ ਇਹਦੇ, ਬਾਲ ਨੇ ਆਹ ਨੂੰ ਚੈੱਕ ਕਰੋ। ਆਪਾਂ ਇਹ 'ਚ ਵੀ ਬਲੌਗ ਬਣਾਵਾਂਗੇ ਛੇਤੀ।
ਆ ਚਿੱਟੇ ਵਾਲਾਂ ਦੇ।
ਲਫਾਫਾ ਫੜਾ ਕੇ ਆਉਣਾ ਸੀ ਕਿਸੇ ਨੂੰ। ਸੋ ਚੱਲਦੇ ਆ ਤੇ ਤੁਹਾਨੂੰ ਲਾਈਟ ਚੈੱਕ ਕਰੋ। ਰੋਡ ਤੇ ਚੜ੍ਹ ਗਏ ਸੀ। ਸੋ ਤੁਹਾਨੂੰ ਆਪਾਂ ਰੂਟ ਦਿਖਾਉਂਦੇ ਤੇ ਚੱਲਦੇ ਆ ਸਮਾਰਾ ਰੋਡ ਤੇ। ਗਾਇਸ, ਕੱਲ੍ਹ ਆਹ ਸਕੂਲ ਦਿਖਾਵਾਂਗੇ ਤੁਹਾਨੂੰ, ਖਾਲਸਾ ਸਕੂਲ। ਕੱਲ੍ਹ ਇਹਦਾ ਵਲੌਗ ਆਊਗਾ। ਪੁਲ ਥੱਲੇ ਆ ਗਏ ਸਮਰਾਲਾ ਰੋਡ ਤੇ। ਸੋ ਪੁਲ ਚੜ੍ਹ ਕੇ ਤੁਹਾਨੂੰ ਦਿਖਾਉਂਦੇ ਆ ਪੁਲ ਦਾ ਵਿਊ।
ਸ਼੍ਰੋਮਣੀ ਅਕਾਲੀ ਦਲ।
ਸੋ ਪੁਲ ਦਾ ਵਿਊ ਚੈੱਕ ਕਰੋ ਤੁਸੀਂ ਹੁਣ। ਐਕਟਿਵਾ ਬੰਦ ਕਰ ਲਈ ਸੀ ਕਿਉਂਕਿ ਪੁਲ ਦਾ ਰਾਹ ਥੱਲੇ ਨੂੰ ਜਾ ਰਿਹਾ। ਸੋ ਆਪਣਾ ਉਹੀ ਪੈਟਰੋਲ ਬਚੂਗਾ, 10 ਰੁਪਏ ਦਾ ਫਰਕ ਆਉਂਦਾ ਇਹਦੇ ਨਾਲ।
ਆ ਸਾਲੇ ਇਹਦਾ ਬਾਈਕ ਰਹਿਣ ਦੇ।
ਤੁਸੀਂ ਕਹਿਣਾ ਚਾਹੋਗੇ ਪੈਟਰੋਲ ਬਚਾਉਣ ਲਈ? ਬੰਦ ਕਰ ਲਈ, ਪੈਟਰੋਲ ਬਚੂਗਾ ਇਹਦੇ ਨਾਲ। ਚੈੱਕ ਕਰੋ
ਚੈੱਕ ਕਰੋ, ਇਹ ਕੰਚਨਾ ਸਾਡੀ ਕੰਚਨਾ, ਇਹ ਕੰਚਨਾ,
ਗਾਇਸ, ਆਹ ਦੇਖੋ ਕੀ ਕਰ ਰਿਹਾ। ਸੀਨ ਚੈੱਕ ਕਰਿਓ ਜਰੂਰ ਆਹ ਵਾਲਾ।
ਇਹ ਕੰਚਨਾ, ਕੰਚਨਾ ਆਪਣੇ ਆਪ ਚੱਲਦੀ ਆ, ਆਪਣੇ ਆਪ। ਹੁਣ ਫੜਨੀ ਪੈਂਦੀ, ਕਈ ਵਾਰ ਵਿਗੜ ਜਾਂਦੀ ਆ।
ਟਿਕਟ ਲਾ ਟਿਕਟ ਵਾਸਤੇ ਸਭ ਪਿੱਛੇ ਟਰੱਕ ਜਾ ਰਿਹਾ, ਮੂਹਰੇ ਚਾਰ ਗੱਡੀਆਂ ਨੇ, ਸਾਲੇ ਨੇ ਗੱਬੇ ਕਰ ਲਈ।
ਮੈਂ ਥੋੜਾ ਲੱਗਾ ਜੀ, ਆ ਕੁਝ ਨਹੀਂ ਹੋਇਆ, ਦਿਮਾਗ ਬੰਦ ਹੋ ਗਿਆ।
ਕੀ ਹੋਇਆ ਸੀ? ਹੁਣ ਦੂਜੇ ਘਰ ਫੜਾਉਣਾ ਹੈ। ਸੋ ਆਪਾਂ ਫੜਾਉਣ ਚੱਲਾਂਗੇ ਦੂਜੇ ਘਰ। ਮੇਰੇ ਬੰਦ ਕਰ ਲੈ ਇਹਨੂੰ, ਪੈਟਰੋਲ ਬਚਦਾ ਆਪਣਾ।
ਚਲੋ ਚੱਲ।
ਔਜਲਾ ਜੀ ਆਪਣੇ
ਅਸੀਂ ਐਸਾ ਬੰਦਾ ਹੈ, ਬੈਲ ਵਜਾ ਕੇ ਫੇਰ ਬਹਿ ਗਿਆ।
ਬੜੇ ਵਧੀਆ, ਐਵੇਂ ਬੈਲ ਵਜਾ ਕੇ ਬੰਦਾ ਬੈਠੂਗਾ, ਖੜਾ ਥੋੜੀ ਰਹੂਗਾ ਹੁਣ 24 ਘੰਟੇ ਉਹਨਾਂ ਦੇ ਦਰਾਂ ਮੂਹਰੇ। ਮੈਂ ਬੈਲ ਵਜਾਈ ਉੱਥੇ ਵਾਪਸ ਬਹਿ ਗਿਆ ਐਕਟਿਵਾ ਤੇ।
ਜਦ ਬਾਹਰ ਆਏ ਫਿਰ ਉੱਠਿਆ।
ਜਾ ਰਹੇ ਸੀ ਅਸੀਂ ਵਾਪਸ ਹੁਣ ਘਰ ਨੂੰ। ਆਪਾਂ ਬਲੌਗ ਖਤਮ ਕਰਦੇ ਹਾਂ ਘਰੇ ਜਾ ਕੇ।
ਜਲਦੀ ਜਲਦੀ ਜਾਣਾ ਪਊਗਾ।
ਚੀਮੇ ਵੀਰ ਦੀ ਦੁਕਾਨ ਤੇ ਆਏ, ਖਤਮ ਕਰਦੇ ਹਾਂ ਦੁਬਾਰਾ ਬਲੌਗ। ਕੁਝ ਖਾ ਪੀ ਕੇ 10-20 ਰੁਪਏ ਦਾ ਖਤਮ ਕਰੀਏ ਬਲੌਗ। ਗਾਇਸ, ਦੁਬਾਰਾ ਬੰਦ ਕਰ ਲਈ ਸੀ ਐਕਟਿਵਾ। ਗਾਇਸ, ਦੁਬਾਰਾ ਚੈੱਕ ਕਰੋ ਰਾਤ ਦੀ ਮੰਡੀ ਦਾ ਵਿਊ। ਕੱਲ ਵੀ ਦਿਖਾਇਆ ਸੀ, ਹੁਣ ਵੀ ਦੇਖੋ।
ਉਹ ਜੋ ਨਹੀਂ ਆ
ਗਾਇਸ, ਮਹੱਲੇ ਜਾ ਕੇ ਆਹ ਲਿੱਤਾ ਸੀ ਚੀਮੇ ਦੀ ਦੁਕਾਨ ਤੋਂ ਤੇ ਇੱਕ ਚੀਜ਼ ਹੋਰ ਲਿੱਤੀ ਆ, ਦਿਖਾਉਂਦੇ ਆ ਤੁਹਾਨੂੰ। ਇੱਕ ਆਹ ਲਿੱਤਾ 10 ਰੁਪਏ ਦਾ ਆ। ਬਾਈ ਜੀ ਬਰੇ ਬਲੌਗ ਚ ਪਾ ਦਈਏ। ਬਾਈ, ਇਹ ਸੀ ਆਪਣਾ ਅੱਜ ਦਾ ਵਲੌਗ। ਤੁਹਾਨੂੰ ਜੇ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੇ ਨੈਕਸਟ ਵਲੌਗ ਵਿੱਚ।